ਬੁੱਕ ਦਾ ਨਾਮ ਹੈ Jatt Vidiya, ਠੀਕ ਹੈ ਜੀ। ਬਹੁਤ ਕਮਾਲ ਦੀ ਕਿਤਾਬ ਆਹ ਕਿਤਾਬ ਹਨਾ।
ਲਗਭਗ 1000 ਸਾਲ ਤੋਂ ਇਸ ਰੇਸ ਨੇ, ਇਸ ਨਸਲ ਨੇ ਇੱਕ ਬਹੁਤ ਸੰਘਰਸ਼ ਪੂਰਨ ਜਿਹੜਾ ਉਹ ਇਤਿਹਾਸ ਰਚਿਆ ਇਸੇ ਧਰਤੀ ਦੇ ਉੱਤੇ। ਜ਼ਮੀਨ ਦੇ ਨਾਲ ਨਾਲ ਜਿਹੜਾ ਪਸ਼ੂ ਧਨ ਹੈ ਨਾ, ਉਹਦਾ ਮੋਹ ਜ਼ਰੂਰੀ ਹੈ ਨੌਜਵਾਨੀ ਨੂੰ ਕਿਸੇ ਖਾਸ ਖਿੱਤੇ ਨਾਲ ਤੇ ਉਸ ਕੰਮ ਨਾਲ ਬੰਨ੍ਹ ਕੇ ਰੱਖਣਾ। ਇਹਦੇ ਵਿੱਚ ਮੱਝਾਂ ਬਾਰੇ, ਗਾਵਾਂ ਬਾਰੇ, ਬਲਦਾਂ ਬਾਰੇ, ਬੋਤਿਆਂ ਬਾਰੇ, ਊਠਾਂ ਬਾਰੇ, ਘੋੜਿਆਂ ਬਾਰੇ ਲੇਖ ਨੇ। ਮੈਂ ਇਹ ਟੋਲਣ ਦੀ ਕੋਸ਼ਿਸ਼ ਕੀਤੀ ਬਈ ਇਹ ਬਰਸੀਮ ਜਿਹੜਾ ਸੀਗਾ ਮਿਸਰ ਦੇ ਵਿੱਚ, ਕਿਉਂਕਿ ਮਿਸਰ ਦੀ ਫਸਲ ਹੈ, ਯਾਨੀ ਉਹਦੇ ਨਾਂ ਨਾਲ ਮਿਸਰ ਵਾਲਿਆਂ ਨੇ ਅਲੈਗਜ਼ੈਂਡਰੀਆ ਲਾ ਲਿਆ, ਕਿਉਂਕਿ ਮਿਸਰ ਦਾ ਇੱਕ ਇਲਾਕਾ ਅਲੈਗਜ਼ੈਂਡਰੀਆ।
ਇਹ
ਜਦੋਂ ਅਸੀਂ ਵਾਰਿਸ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਮੁਸ਼ਕੀ ਚਾਵਲਾਂ ਦੇ ਭਰੇ ਆਣ ਕੋਠੇ, ਸੋਨ ਪੱਤੀਏ ਮਲਕੜੇ ਝਰੀ ਦੇ ਨਹੀਂ, ਉਹ ਮਤਲਬ 33 ਕਿਸਮਾਂ ਦਾ ਜ਼ਿਕਰ ਕਰਦਾ ਝੋਨੇ ਦੀਆਂ। ਜੇ ਤੁਸੀਂ ਕਿਸੇ ਕੰਮ ਨੂੰ ਇੰਜੋਏ ਕਰ ਰਹੇ ਨਾ, ਤੇ ਤੁਸੀਂ ਜ਼ਿਆਦਾ ਕੰਮ ਵੀ ਕਰ ਸਕਦੇ ਹੋ। ਜੇ ਤੁਹਾਡੇ ਉੱਤੇ ਥੋਪਿਆ ਗਿਆ ਉਹ ਸਾਰਾ ਕੁਝ, ਫਿਰ ਤੁਸੀਂ ਇੱਕ ਕੰਮ ਵੀ ਨਹੀਂ ਚੱਜ ਨਾਲ ਕਰ ਸਕਦੇ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਕਿਰਤ ਦੇ ਨਾਲ ਜੋੜਨਾ ਚਾਹੀਦਾ। ਦੁਨੀਆ ਦੇ ਵਿੱਚ ਗੋਲਡੀ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਕੋਈ ਗਿਆਨ ਕਿਰਤ ਨਾਲੋਂ ਟੁੱਟ ਕੇ ਵੱਡਾ ਨਹੀਂ ਬਣ ਸਕਦਾ। ਤਦੇ ਜਿਹੜੀ ਸਿੱਖੀ ਦੇ ਤਿੰਨ ਮੂਲਭੂਤ ਸਿਧਾਂਤ ਨੇ ਗੁਰੂ ਨਾਨਕ ਸਾਹਿਬ ਨੇ ਦਿੱਤੇ, ਉਹਨਾਂ ਵਿੱਚੋਂ ਕਿਰਤ ਕਰੋ ਬਹੁਤ ਪ੍ਰਮੁੱਖ ਹੈ।
ਅੱਜ ਮੌਕਾ ਤਾਂ ਇਹ ਹੈ ਕਿ ਗੁੜ ਕੱਢ ਰਹੇ ਆ ਬਾਈ ਹੁਣੀ, ਗੁੜ ਕੱਢ ਰਹੇ ਨੇ ਪਿੰਡ, ਇਹ ਪਿੰਡ ਢੰਡੇ ਆ। ਢੰਡੇ ਪਿੰਡ ਗੁਰਾਇਆਂ ਦੇ ਬਿਲਕੁਲ ਲਾਗੇ ਆ, ਬਿਲਕੁਲ ਗੁਰਾਇਆਂ ਦੇ ਨਾਲ ਹੀ ਆ। ਗੁਰਾਇਆ ਤੁਹਾਨੂੰ ਪਤਾ ਹੀ ਹੋਣਾ ਵੀ ਫਗਵਾੜਾ ਤੋਂ ਫਿਲੌਰ ਜਿਹੜੀ ਰੋਡ ਆ, ਮੇਨ ਰੋਡ, ਉਹਦੇ ਤੇ ਪੈਂਦਾ ਇਹ। ਸੋ ਜ਼ਿਲ੍ਹਾ ਜਲੰਧਰ ਹੀ ਆ ਨਾ? ਹਾਂ, ਜ਼ਿਲ੍ਹੇ ਜਲੰਧਰ 'ਚ ਆ ਇਹ। ਤੇ ਵੱਡੇ ਬਾਈ ਡਾਕਟਰ ਜਗਵਿੰਦਰ ਯੋਧਾ ਹੁਣੀ ਇਹ ਲੱਗੇ ਆ ਜੀ ਅੱਜ ਗੁੜ ਕੱਢਣ। ਇੱਕ ਨਾ ਪਿਛਲੇ ਦਿਨੀ ਹੁਣੇ ਹੁਣੇ ਤਾਜ਼ੀ ਕਿਤਾਬ ਆਈ ਆ ਬਾਈ ਦੀ, ਬੁੱਕ ਦਾ ਨਾਮ ਹੈ Jatt Vidiya, ਆ ਕਿਤਾਬ ਹਨਾ। ਤੇ ਭਾਜੀ ਕਹਿੰਦੇ ਮੈਂ ਕਈ ਦਿਨਾਂ ਦਾ ਕਹਿੰਦਾ ਸੀ ਵੀ ਬਾਈ ਆਪਾਂ ਗੱਲਬਾਤ ਕਰੀਏ। ਕਹਿੰਦੇ ਗੱਲਬਾਤ ਕੀ ਕਰਨੀ ਆ, ਕੋਈ ਖਾਣ ਲਈ ਕੋਈ ਗੁੜ ਬਣਾ ਲਈਏ ਤੇ ਨਾਲੇ ਆਪਾਂ ਇੱਦਾਂ ਬੈਠੇ ਬੈਠੇ ਗੱਲਾਂ ਕਰੀ ਜਾਣੀਆਂ।
ਅੱਛਾ ਜੀ,
ਭਾਜੀ ਕਿੰਨਵੀਂ ਪੱਤ ਆ ਸਵੇਰ ਦੀ ਉਦਾਂ?
ਇਹ ਤੀਜੀ ਆ।
ਨਾਲ ਇਹ ਮਨਰਾਜ ਆ ਸਾਡਾ ਭਤੀਜ ਤੇ ਬਾਈ ਸੁਖਦੀਪ ਹੋਣਾ ਦਾ ਬੇਟਾ ਆ ਇਹ।
ਮਨਰਾਜ ਆ ਬੇਟਾ।
ਜਦ ਤੱਕ ਪੱਤ ਤਿਆਰ ਹੁੰਦੀ ਆ ਤੇ ਪੱਤ ਆਵੇ, ਮੈਨੂੰ ਇਹ ਤਾਂ ਦੱਸਿਓ ਵੀ ਜਿਹੜੀ ਇਹ ਬੁੱਕ ਆ Jatt Vidiya, ਬਾਈ Jatt Vidiya ਮਤਲਬ ਨਾਮ ਕਿੱਥੋਂ ਦਿਮਾਗ 'ਚ ਆਇਆ?
ਦੇਖੋ, ਮੈਂ ਨਾਂ ਦੀ ਗੱਲ ਕਰਦਾ, ਨਾਂ ਦੀ ਗੱਲ।
ਨਾਂ ਪਹਿਲਾਂ ਦੱਸੋ ਯਾਰ, ਨਾਂ ਕਿੱਥੋਂ ਆਇਆ? ਫਿਰ ਬੁੱਕ ਬਾਰੇ ਬਾਅਦ 'ਚ ਪੁੱਛਦੇ ਹਾਂ। ਅੱਛਾ,
ਦੇਖੋ, ਇਹ Jatt Vidiya ਆਮ ਤੌਰ ਤੇ ਵਰਤਿਆ ਜਾਣ ਵਾਲਾ ਸ਼ਬਦ ਸੀ ਜਦੋਂ ਅਸੀਂ ਕਿਸੇ ਕੰਮ ਨੂੰ ਬੜੇ ਅਣਘੜਤ ਤਰੀਕੇ ਨਾਲ ਕਰਨਾ ਹੁੰਦਾ ਸੀ ਨਾ, ਜਾਂ ਮਤਲਬ ਕੋਈ ਤਰੀਕਾ ਇਹੋ ਜਿਹਾ ਵਰਤਣਾ ਹੁੰਦਾ ਸੀ ਜਿੱਥੇ ਤਕਨੀਕ ਦੇ ਥਾਂ ਦੇ ਉੱਤੇ ਜ਼ੋਰ ਦੀ ਲੋੜ ਪੈਂਦੀ ਸੀ।
ਹਾਂ,
ਉਹ ਕਹਿੰਦੇ ਸੀ ਭਈ Jatt Vidiya ਇਹ ਆ, ਯਾਨੀ ਵਿੱਦਿਆ
ਅੱਛਾ,
ਐਜੂਕੇਸ਼ਨ ਹੁੰਦੀ ਆ।
ਹਾਂ।
ਤੇ ਆਮ ਤੌਰ ਤੇ ਕਿਹਾ ਜਾਂਦਾ ਭਈ ਜਿਹੜਾ ਇਹ ਕਿਸਾਨੀ ਦਾ ਕਿੱਤਾ, ਇਹ ਮੈਂ ਨਹੀਂ ਕਹਿੰਦਾ, ਇਹ ਪਰਸੈਪਸ਼ਨ ਬਣੀ ਹੋਈ ਸੀ।
ਆਹੋ।
ਬਈ ਇਹ ਅਸਲ ਦੇ ਵਿੱਚ ਨਾਨ ਆਰਟੀਜਨਟੀ ਦਾ ਕਿੱਤਾ ਹੈ। ਨਾਨ ਆਰਟੀਜਨਟੀ ਤੋਂ ਭਾਵ ਕਿ ਕੋਈ ਵੀ ਬੰਦਾ ਕਰਨ ਲੱਗ ਜੇ ਤਾਂ ਉਹ ਕਰਨਾ ਸ਼ੁਰੂ ਕਰ ਦਊਗਾ। ਪਰ ਐਸੀ ਗੱਲ ਹੈ ਨਹੀਂ।
ਹੈ ਨਹੀਂ ਗੀ।
ਹੈ ਨਹੀਂ। ਇਹ ਕਈ ਹਜ਼ਾਰ ਸਾਲ ਦਾ, ਕਈ ਦਹਿ ਸਦੀਆਂ ਦਾ ਇਤਿਹਾਸ ਜਿਹੜਾ ਇਹਦੇ ਨਾਲ ਜੁੜੇ ਹੋਏ ਲੋਕਾਂ ਦਾ, ਉਹਦੇ ਵਿੱਚੋਂ ਪੈਦਾ ਹੋਇਆ ਜਿਹੜਾ ਗਿਆਨ ਹੈ, ਉਹ ਕੁਦਰਤ ਨੂੰ, ਕੁਦਰਤੀ ਵਰਤਾਰਿਆਂ ਨੂੰ, ਸਾਰੀਆਂ ਚੀਜ਼ਾਂ ਨੂੰ, ਤਿਉਹਾਰਾਂ ਨੂੰ, ਹਰ ਮਤਲਬ ਵਰਤਾਰੇ ਨੂੰ ਆਸੇ-ਪਾਸੇ ਦੇ ਨੂੰ ਆਪਣੇ ਹਿਸਾਬ ਨਾਲ ਦੇਖਦਾ।
ਅੱਛਾ।
ਤੇ ਇਸ ਕਿਤਾਬ ਦੇ ਵਿੱਚ ਮੈਂ ਉਹ ਸਾਰੀਆਂ ਤੱਥ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੇ ਤੱਥ ਖਿਲਰੇ ਹੋਏ ਨੇ, ਚਾਹੇ ਉਹ ਖੇਤੀ ਦੇ ਸੰਬੰਧ ਵਿੱਚ ਹੋਣ, ਫਸਲਾਂ ਦੇ ਸੰਬੰਧ ਵਿੱਚ ਹੋਣ, ਸਹਾਇਕ ਕਿੱਤਿਆਂ ਦੇ, ਪਸ਼ੂਆਂ ਦੇ ਸੰਬੰਧ ਵਿੱਚ ਹੋਣ ਜਾਂ ਫਿਰ ਤਿਉਹਾਰਾਂ ਦੇ ਸੰਬੰਧ ਵਿੱਚ ਹੋਣ, ਉਹ ਸਾਰੇ ਲਿਆਉਣ ਦੀ ਕੋਸ਼ਿਸ਼ ਕੀਤੀ ਇਸ ਕਿਤਾਬ ਵਿੱਚ। ਤੇ ਇਸ ਕਿਤਾਬ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਆਮ ਤੌਰ ਦੇ ਉੱਤੇ ਸਧਾਰਨ ਲੋਕਾਂ ਕੋਲੋਂ ਲਈਆਂ ਹੋਈਆਂ ਵੀ ਹੈ, ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਬਾਕਾਇਦਾ ਸਾਡੇ ਇਤਿਹਾਸ ਦੇ ਪ੍ਰਸੰਗ ਵਿੱਚੋਂ, ਕਿਤਾਬਾਂ ਦੇ ਵਿੱਚੋਂ ਵੀ ਆਈਆਂ, ਯਾਨੀ ਇਹ ਮਿਕਸਚਰ ਹੈ ਸਾਰੇ ਕਾਸੇ ਦਾ।
ਮਿਕਸਚਰ। ਪਹਿਲਾਂ ਤਾਂ ਇਹ ਦੱਸੀਏ ਵੀ ਕਿੰਨਾ ਸਮਾਂ ਲੱਗਾ, ਕਿਉਂਕਿ ਮੈਨੂੰ ਪਤਾ ਤੁਸੀਂ ਜਦੋਂ ਕੋਈ ਵੀ ਕੰਮ ਕਰਦੇ ਨਾ ਬਹੁਤ ਟਾਈਮ ਲਾਉਂਦੇ ਆ, ਏਦਾਂ ਨਹੀਂ ਵੀ ਊਂ ਹੀ ਕਿਤਾਬ ਲਿਖ ਦਿੱਤੀ।
ਪਹਿਲਾਂ ਮੈਂ ਕਹਿੰਦਾ ਆਪਾਂ ਇਹ ਗੱਲ ਕਰ ਲਈਏ। ਕੁਝ ਲੋਕਾਂ ਨੇ ਮੈਨੂੰ ਫੋਨ ਕਰਕੇ ਕਿਹਾ ਬਈ ਜੱਟ ਸ਼ਾਇਦ ਜਾਤੀ ਨਾਲ ਜੁੜਿਆ ਹੋਇਆ ਕੋਈ ਸੰਬੋਧਨ ਹੈ।
ਚਲੋ ਹਾਂ, ਇਹ ਗੱਲ ਕਰ ਲਈਏ ਯਾਰ ਪਹਿਲਾਂ, ਇਹ ਵੀ ਮੈਂ ਵੀ ਇਹ ਵੈਸੇ ਸ਼ਾਇਦ ਪੁੱਛਦਾ, ਹਾਂ।
ਪਰ ਇਹ ਗੱਲ ਠੀਕ ਨਹੀਂ ਹੈ। ਮਸਲਾ ਇਹ ਹੈ ਕਿ ਮੌਜੂਦਾ ਸਮੇਂ ਦੇ ਵਿੱਚ ਜੱਟ ਇੱਕ ਜਾਤੀ ਬਣ ਗਈ ਪੰਜਾਬ 'ਚ, ਜਿਹੜੀ ਜ਼ਮੀਨ ਦੀ ਮਾਲਕੀ ਨਾਲ, ਕਾਸ਼ਤ ਨਾਲ ਜੁੜੀ ਹੋਈ ਹੈ। ਉਹਦੇ ਬਹੁਤ ਸਾਰੀ ਗੀਤਕਾਰੀ ਤੇ ਗਾਇਕੀ ਨੇ ਉਹਨੂੰ ਰੈਲਿਸ਼ ਕੀਤਾ ਜੱਟ ਹੋਣ ਨੂੰ, ਉਹਦੇ ਨਾਲ ਜਾਤੀਵਾਦੀ ਗੌਰਵ ਜੋੜਿਆ, ਹੈ ਨਾ। ਪਰ ਦਰਅਸਲ ਇਹ ਹੈ ਕਿ ਲਗਭਗ 1000 ਸਾਲ ਤੋਂ ਇਸ ਰੇਸ ਨੇ, ਇਸ ਨਸਲ ਨੇ, ਇਹ ਨਸਲ ਇਹਨੂੰ ਕਹਿ ਲਓ, ਇਹਦੇ ਵਿੱਚ ਬਹੁਤ ਸਾਰੀਆਂ ਜਾਤੀਆਂ ਨੇ, ਇਹਦੇ ਵਿੱਚ ਬਹੁਤ ਸਾਰੇ ਗੋਤਰ ਨੇ।
ਹਾਂ।
ਇਹਦੇ ਵਿੱਚ ਇੱਕ ਬਹੁਤ ਸੰਘਰਸ਼ ਪੂਰਨ ਜਿਹੜਾ ਉਹ ਇਤਿਹਾਸ ਰਚਿਆ ਇਸੇ ਧਰਤੀ ਦੇ ਉੱਤੇ। ਤੇ ਜਾਤੀ ਜਾਂ ਰੇਸ ਇਸ ਤਰ੍ਹਾਂ ਦੀ ਗੱਲ ਹੁੰਦੀ, ਮੈਂ ਕਹਿੰਦਾ ਹੁੰਦਾ ਵੀ ਨਾ ਉਹਦੇ ਤੇ ਮਾਣ ਕਰਨਾ ਚਾਹੀਦਾ, ਨਾ ਉਹਦੇ ਤੇ ਸ਼ਰਮ ਆਉਣੀ ਚਾਹੀਦੀ ਹੈ। ਯਾਨੀ ਜੇ ਤੁਹਾਨੂੰ ਜਾਤੀ ਉੱਤੇ ਮਾਣ ਹੈ, ਆਪਣੀ ਜਾਤ ਜਿਹਦੇ ਵਿੱਚ ਤੁਸੀਂ ਪੈਦਾ ਹੋਏ ਹੋ, ਪੈਦਾ ਹੋਣਾ ਆਪਣੇ ਹੱਥ ਵੱਸ ਤਾਂ ਹੈ ਨਹੀਂ, ਤਾਂ ਫਿਰ ਵੀ ਕੋਈ ਬਹੁਤ ਚੰਗੇ ਮਤਲਬ ਸਿਹਤਮੰਦ ਸਮਾਜ ਵਿੱਚ ਤੁਸੀਂ ਨਹੀਂ ਰਹਿ ਰਹੇ। ਤੇ ਜੇ ਤੁਹਾਨੂੰ ਸ਼ਰਮ ਆ ਰਹੀ ਹੈ ਕਿਸੇ ਜਾਤੀ ਦਾ ਹੋਣ ਵਿੱਚ, ਤੁਸੀਂ ਲੁਕੋ ਰਹੇ ਹੋ ਆਪਣੀ ਜਾਤੀ, ਇਹ ਤਾਂ ਇਹ ਉਸੇ ਤਰੀਕੇ ਨਾਲ ਹੀ ਹੋਣੀ ਚਾਹੀਦੀ ਆ ਵੀ ਤੁਸੀਂ ਸਮਾਜ ਦੇ ਕਿਸੇ ਇੱਕ ਖਾਸ ਐਥਨਿਕ ਪਛਾਣ ਦੇ ਵਿੱਚ ਪੈਦਾ ਹੋਏ ਤੇ ਉਸ ਪਛਾਣ ਨੂੰ ਰੈਲਿਸ਼ ਕਰਨ ਦੀ ਲੋੜ ਨਹੀਂ ਬਹੁਤਾ ਕੁਝ। ਇਹਦਾ ਜਿਹੜਾ ਇਸ ਕਿਤਾਬ ਦਾ ਜਿਹੜੀ ਇੰਟਰੋਡਕਸ਼ਨ ਹੈ, ਉਹ ਜੱਟਾਂ ਦੀ ਉਤਪਤੀ ਤੇ ਉਹਨਾਂ ਦੇ ਇੱਕ ਰੇਸ ਦੇ ਤੌਰ ਤੇ ਵਿਕਾਸ ਦੇ ਬਾਰੇ ਹੈ। ਉਹਦੇ ਵਿੱਚ ਜਿਹੜਾ ਇੱਕ ਜਾਤੀ ਦੇ ਤੌਰ ਦੇ ਉੱਤੇ ਉਭਾਰ ਕਿੱਦਾਂ ਹੁੰਦਾ, ਹੈ ਨਾ, ਉਹ ਸਾਰਾ ਕੁਝ ਵੀ ਹੈਗਾ। ਦੂਜੀ ਗੱਲ ਤੁਸੀਂ ਜਿਹੜੀ ਕੀਤੀ ਸੀ ਵੀ ਕਿੰਨਾ ਸਮਾਂ ਲੱਗਾ ਇਹਦੇ ਲਈ ਨਾ, ਇਸ ਕਿਤਾਬ ਨੂੰ ਕੋਈ ਮਿੱਥ ਕੇ ਇਦਾਂ ਨਹੀਂ ਲਿਖਿਆ ਗਿਆ ਵੀ ਮੈਂ ਮਤਲਬ 6 ਮਹੀਨੇ ਸਾਲ ਪੜ੍ਹ ਕੇ ਇਹਦੇ ਬਾਰੇ ਲਿਖਿਆ ਹੋਵੇ। ਇਹ ਬਹੁਤ ਸਾਰੇ ਸਧਾਰਨ ਪਿੰਡਾਂ ਦੇ ਲੋਕਾਂ ਨਾਲ ਮੈਂ ਗੱਲਾਂ ਕਰਦਾ ਰਿਹਾ, ਆਪਣੇ ਬਾਪੂ ਨਾਲ ਕਰਦਾ ਰਿਹਾ, ਸਾਡੇ ਅੰਕਲ ਜੀ ਨੇ ਉਹਨਾਂ ਦੇ ਨਾਲ ਕਰਦਾ ਰਿਹਾ, ਹੋਰ ਜਿਹੜੇ ਪਿੰਡ ਦੇ ਮੈਨੂੰ ਮਤਲਬ ਮਿਲਦੇ ਨੇ ਮੇਰੇ ਦੋਸਤ, ਮੇਰੇ ਬਜ਼ੁਰਗ, ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ। ਤੇ ਇਹ ਲਗਾਤਾਰ ਯਾਨੀ ਸੋਖਣ ਵਾਲੀ ਗੱਲ ਸੀ, ਜਿਵੇਂ ਸ਼ਹਿਦ ਦੀ ਮੱਖੀ ਸ਼ਹਿਦ ਨੂੰ ਸੋਖਦੀ ਹੈ ਥੋੜਾ ਥੋੜਾ ਕਰਕੇ, ਐਂ ਕਰ ਕਰਕੇ ਕਰ ਕਰਕੇ ਜਦੋਂ ਲੱਗਾ ਇਹ ਕਿ ਹੁਣ ਇਹ ਇੱਕ ਬਾਕਾਇਦਾ ਕਿਤਾਬ ਦਾ ਰੂਪ ਲੈ ਸਕਦੀ ਹੈ, ਤਾਂ ਫਿਰ ਆਪਾਂ ਮੇਰੇ ਪ੍ਰਕਾਸ਼ਕ ਨੇ ਵੀ ਕਿਹਾ ਵੀ ਹੁਣ ਸਾਨੂੰ ਦੇ ਦੇ ਇਹ। ਜਿਵੇਂ ਲੋਹੜੀ ਹੁੰਦੀ ਸੀ ਤਾਂ ਮੈਂ ਲੋਹੜੀ ਦੇ ਬਾਰੇ ਜਾਣਨਾ ਸ਼ੁਰੂ ਕਰਦਾ ਸੀ ਭਈ ਇਹ ਪਹਿਲਾਂ ਕਿਵੇਂ ਮਨਾਇਆ ਜਾਂਦਾ ਤਿਉਹਾਰ ਸੀਗਾ, ਜਦੋਂ ਇਹ ਕਿਸਾਨੀ ਸਮਾਜ ਦੇ ਸੰਪਰਕ ਵਿੱਚ ਆਇਆ ਤਾਂ ਇਹਦੇ ਵਿੱਚ ਬਦਲਾਅ ਕਿਹੜੇ ਕਿਹੜੇ ਆਏ, ਹਨਾ।
ਬਦਲਾਅ ਕੀ ਹੈ
ਤੇ ਦੁੱਲਾ ਭੱਟੀ ਸ਼ਾਮਿਲ ਹੋਣ ਤੋਂ ਪਹਿਲਾਂ ਲੋਹੜੀ ਕਿਸ ਤਰ੍ਹਾਂ ਦੀ ਸੀ, ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਹੈ, ਅੱਜ ਕੱਲ੍ਹ ਲੋਹੜੀ ਕਿਸ ਤਰ੍ਹਾਂ ਦੀ, ਇਸੇ ਤਰ੍ਹਾਂ ਵਿਸਾਖੀ, ਇਸੇ ਤਰੀਕੇ ਨਾਲ ਦੀਵਾਲੀ, ਦੁਸ਼ਹਿਰਾ, ਇਹ ਸਾਰੀਆਂ ਜਿਹੜੀਆਂ ਨੇ ਉਹ ਇਹਦੇ ਵਿੱਚ ਪਈਆਂ ਕਿਤਾਬ ਦੇ ਵਿੱਚ।
ਬਾਬੇ ਗੱਲ ਏਦਾਂ ਆ।
ਇਸੇ ਤਰੀਕੇ ਨਾਲ ਮੈਂ ਤੁਹਾਡੀ ਗੱਲ ਵਿੱਚੇ ਕੱਟਦਾ।
ਹਾਂ ਜੀ ਜੀ।
ਇਸੇ ਤਰੀਕੇ ਨਾਲ ਜਿਵੇਂ ਮੈਂ ਇਹ ਗੱਲ ਕਹਿਣਾ, ਜਿਵੇਂ ਆਪਾਂ ਮਨਰਾਜ ਦੀ ਗੱਲ ਕੀਤੀ ਹੈ, ਇਹਨੇ ਜਨਮ ਦਿਨ ਤੇ ਇਹਨੂੰ ਘੋੜੀ ਗਿਫਟ ਹੋਈ ਨਾ, ਇਹ ਗੱਲ ਮੈਂ ਕਹਿਣਾ ਹੁੰਦਾ ਭਈ ਜ਼ਮੀਨ ਦੇ ਨਾਲ ਨਾਲ ਜਿਹੜਾ ਪਸ਼ੂ ਧਨ ਹੈ ਨਾ, ਉਹਦਾ ਮੋਹ ਜ਼ਰੂਰੀ ਹੈ ਨੌਜਵਾਨੀ ਨੂੰ ਕਿਸੇ ਖਾਸ ਖਿੱਤੇ ਨਾਲ ਤੇ ਉਸ ਕੰਮ ਨਾਲ ਬੰਨ੍ਹ ਕੇ ਰੱਖਣ ਦੇ ਲਈ।
ਬਿਲਕੁਲ।
ਤੇ ਜੇ ਪਸ਼ੂ ਧਨ ਦੇ ਨਾਲ ਪ੍ਰੇਮ ਨਹੀਂ ਹੋਊਗਾ ਨਾ, ਤਾਂ ਫਿਰ ਹੌਲੀ ਹੌਲੀ ਤੁਹਾਡਾ ਜ਼ਮੀਨ ਨਾਲ ਤੇ ਉਸ ਕਿੱਤੇ ਨਾਲ ਵੀ ਪ੍ਰੇਮ ਹਟ ਜਾਊਗਾ। ਇਹਦੇ ਵਿੱਚ ਮੱਝਾਂ ਬਾਰੇ, ਗਾਵਾਂ ਬਾਰੇ, ਬਲਦਾਂ ਬਾਰੇ, ਬੋਤਿਆਂ ਬਾਰੇ, ਊਠਾਂ ਬਾਰੇ, ਘੋੜਿਆਂ ਬਾਰੇ ਲੇਖ ਨੇ ਜਿਹੜੇ ਯਾਨੀ ਕਿ ਕਦੋਂ ਮਨੁੱਖੀ ਸਮਾਜ ਦਾ ਹਿੱਸਾ ਬਣੇ, ਇਹ ਕਿਹੜੀਆਂ ਕਿਹੜੀਆਂ ਨਸਲਾਂ ਇਹਦੇ ਵਿੱਚ ਪਾਈਆਂ ਜਾਂਦੀਆਂ ਸੀ। ਜਿਵੇਂ ਮੱਝਾਂ ਦੇ ਬਾਰੇ ਆ ਵੀ ਇਹ ਨੀਲੀ ਰਾਵੀ ਕਿੱਥੇ ਆਮ ਤੌਰ ਤੇ ਉਹਦਾ ਸਥਾਨ ਕੀ ਹੈ, ਦਲਦਲ ਵਾਲੀ ਮੱਝ ਕਿਹੜੀ ਹੈ, ਪਾਣੀ ਵਾਲੀ ਮੱਝ ਕਿਹੜੀ ਹੈ, ਹਨਾ। ਇਹ ਮੱਝਾਂ ਦਾ ਸਾਥ ਨਾਂ ਦਾ ਇੱਕ ਲੇਖ ਹੈ। ਇਸੇ ਤਰ੍ਹਾਂ ਘੋੜਿਆਂ ਬਾਰੇ ਇੱਕ ਲੇਖ ਹੈ।
ਹਾਂ,
ਸੋ ਇਹ ਇੱਕ ਮਤਲਬ ਖਾਸਾ ਉਹ ਸਾਰਾ ਕੁਝ ਸੋਖ ਸੋਖ ਕੇ ਇਕੱਠੇ ਕਰਨੇ।
ਖਾਸਾ ਸੋਖ ਕੇ ਆ। ਜਿਵੇਂ ਹੁਣ ਬਾਈ ਹੁਣੀ ਇੱਕ ਛੋਟੀ ਜਿਹੀ ਝਲਕ ਇੱਕ ਦਿਨ ਬਾਈ ਸੰਦੀਪ ਨੇ ਵੀ ਦਿੱਤੀ ਸੀਗੀ ਬਈ ਜਿਵੇਂ ਚਟਾਲਾ ਬੀਜਣ ਬਾਰੇ ਆ।
ਹੂੰ
ਚਟਾਲਾ ਜਾਂ ਛਟਾਲਾ ਅਸਲ 'ਚ ਸਾਡੇ ਨਾ ਦੁਆਬੇ 'ਚ ਕਹਿੰਦੇ ਨੇ, ਤੇ ਆਮ ਮੇਰੇ ਖਿਆਲ ਨਾਲ ਬਰਸੀਮ ਵਰਤਦੇ ਨੇ, ਹਨਾ।
ਹੂੰ ਬਰਸੀਮ ਕਿਹਾ ਜਾਂਦਾ।
ਹਾਂ, ਬਰਸੀਮ ਕਿਹਾ ਜਾਂਦਾ ਆ, ਪਰ ਹੁਣ ਸਾਡੇ ਤੁਸੀਂ ਇੱਥੇ ਜ਼ਿਆਦਾਤਰ ਲੋਕਾਂ ਨੂੰ ਬਰਸੀਮ ਆਖੋਗੇ ਤੇ ਉਹਨਾਂ ਨੂੰ ਉਹਦਾ ਉਹਨਾਂ ਕਹਿਣਾ ਉਹ ਕੀ ਚੀਜ਼ ਹੈ। ਬਹੁਤ ਸਾਰੇ ਲੋਕਾਂ ਨੇ ਇਦਾਂ ਵੀ ਸੋਚਣਾ, ਪਰ ਕਿਉਂਕਿ ਸਾਨੂੰ ਨਾ ਚਟਾਲੇ ਦਾ ਪਤਾ।
ਬਿਲਕੁਲ ਬਿਲਕੁਲ। ਉਹਦੇ ਗੋਲਡੀ ਕਈ ਰੂਪ ਨੇ।
ਹਾਂ
ਕੁਝ ਲੋਕ ਉਹਨੂੰ ਬਰਸੀਨ ਕਹਿੰਦੇ ਆ, ਕੁਝ ਲੋਕ ਬਰਸੀਮ ਕਹਿੰਦੇ ਆ, ਹਨਾ।
ਹਾਂ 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 ਹਾਂ,
ਮਤਲਬ ਉਹਦੇ ਇਲਾਕੇ ਦੇ ਨਾਲ ਉਹਦੇ ਵਿੱਚ ਤਬਦੀਲੀ ਆ ਜਾਂਦੀ ਆ।
ਤਬਦੀਲੀ ਆ ਜਾਂਦੀ।
ਆਪਾਂ ਇਹ ਟੋਲਣ ਦੀ ਕੋਸ਼ਿਸ਼ ਕੀਤੀ ਬਈ ਇਹ ਬਰਸੀਮ ਜਿਹੜਾ ਸੀਗਾ ਮਿਸਰ ਦੇ ਵਿੱਚ, ਕਿਉਂਕਿ ਮਿਸਰ ਦੀ ਫਸਲ ਹੈ, ਯਾਨੀ ਉਹਦੇ ਨਾਂ ਨਾਲ ਮਿਸਰ ਵਾਲਿਆਂ ਨੇ ਅਲੈਗਜ਼ੈਂਡਰੀਆ ਲਾ ਲਿਆ, ਕਿਉਂਕਿ ਮਿਸਰ ਦਾ ਇੱਕ ਇਲਾਕਾ ਅਲੈਗਜ਼ੈਂਡਰੀਆ ਆ, ਉਹਦਾ ਜਿਹੜਾ ਸਾਇੰਟੀਫਿਕ ਨਾਂ ਹੈ ਉਹਦੇ ਨਾਲ ਅਲੈਗਜ਼ੈਂਡਰੀਆ ਜੁੜਿਆ ਹੋਇਆ।
ਯਾ ਯਾ
ਤਾਂ ਉਹ ਬਰਸੀਮ ਉੱਥੇ ਕਿਸ ਤਰ੍ਹਾਂ ਤਰੀਕੇ ਨਾਲ ਪੈਦਾ ਹੋਇਆ। ਅੱਛਾ, ਫਿਰ ਉਹਨੂੰ ਅਲੈਗਜ਼ੈਂਡਰੀਆ ਤ੍ਰਿਫਲੀਆ ਕਿਹਾ ਜਾਂਦਾ, ਯਾਨੀ ਤ੍ਰਿਫ ਖੱਚਰ ਨੂੰ ਕਹਿੰਦੇ ਸੀ, ਖੱਚਰਾਂ ਨੂੰ ਪਾਇਆ ਜਾਣ ਵਾਲਾ ਚਾਰਾ। ਉਹ ਫਿਰ ਜਦੋਂ ਇਸਲਾਮ ਦੇ ਮੌਕੇ ਦੇ ਉੱਤੇ ਜਦੋਂ ਉਹਨਾਂ ਦੀਆਂ ਖੱਚਰਾਂ ਆਈਆਂ ਤਾਂ ਨਾਲ ਦੀ ਨਾਲ ਉਹ ਚਾਰਾ ਵੀ ਇੱਥੇ ਲੈ ਕੇ ਆਏ।
ਇਹ ਆਮ ਤੌਰ ਦੇ ਉੱਤੇ ਠੰਡੇ ਥਾਂ ਦੇ ਉੱਤੇ ਬੀਜਿਆ ਜਾਣ ਵਾਲੀ ਫਸਲ ਹੈ ਤੇ ਉਹ ਫਿਰ ਇੱਥੇ ਸਰਦੀਆਂ ਦੇ ਵਿੱਚ, ਯਾਨੀ ਕਿ ਸ਼ੀਤ ਰੁੱਤ ਦੇ ਵਿੱਚ ਇਹਨੂੰ ਬੀਜਿਆ ਜਾਂਦਾ। 7-8 ਮਹੀਨੇ, 6-7 ਮਹੀਨੇ ਦੀ ਜਿਹੜੀ ਫਸਲ ਉਹ ਆਪਣੇ ਕੋਲੇ ਹੈਗੀ ਆ। ਉਹ ਇਸ ਤਰੀਕੇ ਦੇ ਸਾਰੇ ਤੱਥ ਇਹਦੇ ਵਿੱਚ ਪਏ ਨੇ। ਇਸੇ ਤਰ੍ਹਾਂ ਆਲੂਆਂ ਦੇ ਬਾਰੇ ਆ, ਇਸੇ ਤਰੀਕੇ ਨਾਲ ਕਿਸ ਕਿਸਮ ਦੀਆਂ ਕਿਸਮਾਂ ਜਿਹੜੀਆਂ ਝੋਨੇ ਦੀਆਂ ਪਾਈਆਂ ਜਾਂਦੀਆਂ ਸੀਗੀਆਂ।
ਤੱਥ ਪਏ ਆ। ਹਾਂ
ਯਾਨੀ ਅੱਜ ਆਪਾਂ ਬਾਸਮਤੀ ਤੇ ਮੋਟਾ ਜਿਹਨੂੰ ਪੈਡੀ ਰਾਈਸ ਕਹਿੰਦੇ ਆ, ਦੋ ਹੀ ਕਹਿੰਦੇ ਆ।
ਹਾਂ।
ਜਦੋਂ ਅਸੀਂ ਵਾਰਿਸ ਨੂੰ ਪੜ੍ਹਦੇ ਆ, ਉਹਦੇ ਵਿੱਚ ਮੁਸ਼ਕੀ ਚਾਵਲਾਂ ਦੇ ਭਰੇ ਆਣ ਕੋਠੇ, ਸੋਨ ਪੱਤੀਏ ਮਲਕੜੇ ਝਰੀ ਦੇ ਨੀ, ਉਹ ਮਤਲਬ 33 ਕਿਸਮਾਂ ਦਾ ਜ਼ਿਕਰ ਕਰਦਾ ਝੋਨੇ ਦੀਆਂ ਦਾ। ਵਾਰਿਸ ਤਾਂ ਕੋਈ ਬਹੁਤੀ ਪੁਰਾਣੀ ਗੱਲ ਨਹੀਂ ਹੈ, 400-500 ਸਾਲ ਪੁਰਾਣੀ ਗੱਲ ਹੈ, 400 ਸਾਲ ਤੋਂ। ਇਹ ਸਾਰੀਆਂ ਗੱਲਾਂ ਆਪਾਂ ਇਕੱਠੀਆਂ ਕਰਨ ਦਾ ਜਿਹੜਾ ਉਹ ਕੋਸ਼ਿਸ਼ ਕੀਤੀ ਹੈ।
ਪਰ ਇਹ ਕਿਤਾਬ ਇਹ ਡਿਫਰੈਂਟ ਹੈ ਸਾਰੀਆਂ ਕਿਤਾਬਾਂ ਤੋਂ। ਇਹ ਕਿੱਥੇ ਕਿਤੇ ਕਿਤੇ ਦਿਲ ਦਿਮਾਗ ਦੇ ਕੋਨੇ 'ਚ ਕਿੱਥੇ ਪਈ ਸੀਗੀ, ਕਿਹੜੀਆਂ ਚੀਜ਼ਾਂ ਦੇ ਕਰਕੇ ਬਾਹਰ ਆਉਂਦੀ ਆ?
ਗੋਲਡੀ, ਮੈਨੂੰ ਨਾ ਲੰਬਾ ਸਮਾਂ ਪੜ੍ਹਾਈਆਂ ਨੇ ਤੇ ਨੌਕਰੀ ਦੀ ਨੱਠ ਭੱਜ ਨੇ ਟਿਕਾਣੇ ਨਹੀਂ ਆਉਣ ਦਿੱਤਾ।
ਹਾਂ।
ਮੈਂ ਜਲੰਧਰ ਨੌਕਰੀ ਕੀਤੀ ਬਹੁਤ ਸਾਲ, ਉੱਥੋਂ ਪੈਰ ਉਖੜੇ, ਤਲਵੰਡੀ ਸਾਬੋ ਚਲੇ ਗਿਆ, ਤਲਵੰਡੀ ਸਾਬੋ ਤੋਂ ਫਿਰੋਜ਼ਪੁਰ ਆ ਗਿਆ।
ਹੂੰ ਹੂੰ। ਫਿਰੋਜ਼ਪੁਰ ਆ।
ਹੁਣ ਮੈਂ ਇੱਥੇ ਲੁਧਿਆਣੇ ਆ ਗਿਆ, ਮਤਲਬ ਮੈਨੂੰ 7-8 ਸਾਲ ਹੋ ਗਏ PAU ਦੇ ਵਿੱਚ।
ਹਾਂਜੀ। ਜੀ ਜੀ ਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਉਹ ਜਿਹੜਾ ਯਾਨੀ ਮੇਰੇ ਆਪਣੇ ਕਲਚਰ ਦੇ ਨਾਲ, ਮੇਰੇ ਆਪਣੇ ਮੁਆਸ਼ਰੇ ਦੇ ਨਾਲ ਇੱਕ ਕਲਿੱਕ ਟੁੱਟਿਆ ਹੋਇਆ ਸੀ, ਉਹ ਜੁੜ ਗਿਆ ਦੁਬਾਰਾ।
ਹਾਂ
ਜਿਹੜਾ ਯਾਨੀ ਮੈਂ ਉਸੇ ਤਰੀਕੇ ਨਾਲ ਜੀਣ ਦੀ ਕੋਸ਼ਿਸ਼ ਕਰ ਰਿਹਾ ਜਿਸ ਤਰੀਕੇ ਨਾਲ ਉਦੋਂ ਜੀ ਰਿਹਾ ਸੀ ਜਦੋਂ ਮੈਂ 10ਵੀਂ 12ਵੀਂ ਚ ਪੜ੍ਹਦਾ ਸੀ।
ਹਾਂ।
ਉਸੇ ਤਰੀਕੇ ਦੇ ਦੋਸਤ, ਉਸੇ ਤਰੀਕੇ ਦੇ। ਹੁਣ ਉਹ ਸੁਖਦੀਪ ਖੜਾ, ਇਹ ਮੇਰਾ ਅੱਜ ਦੀ ਘੜੀ ਸਭ ਤੋਂ ਨੇੜੇ ਦੇ ਮਿੱਤਰਾਂ ਚੋਂ ਆ।
ਹਾਂਜੀ ਹਾਂਜੀ।
ਯਾਨੀ ਮਸਲਾ ਇਹ ਆ ਵੀ ਇਹਦੇ ਨਾਲ ਮੇਰੀ ਕੋਈ ਐਜ਼ ਸੱਚ ਅਕਾਦਮਿਕ ਸਾਂਝ ਤਾਂ ਹੈ ਨਹੀਂ।
ਨਾ।
ਅਕਾਦਮਿਕ ਫੀਲਡ ਦੇ ਮੇਰੇ ਮਿੱਤਰ ਹੋਰ ਨੇ, ਉਹ ਯਾਨੀ ਡਾਕਟਰ ਸਾਹਿਬ ਡਾਕਟਰ ਸਾਹਿਬ ਕਹਿਣ ਵਾਲੇ ਲੋਕ ਨੇ ਹੋਰ ਨੇ, ਪਰ ਮੈਨੂੰ ਨਾ ਡਾਕਟਰ ਸਾਹਿਬ ਕਹਿੰਦਿਆਂ ਕਦੇ ਕੋਈ ਮਤਲਬ ਚੰਗਾ ਲੱਗਦਾ ਹੁੰਦਾ, ਨਾ ਕਹਾਉਂਦਿਆਂ ਕਦੇ ਚੰਗਾ ਲੱਗਦਾ। ਮੈਨੂੰ ਉਹ ਚੰਗਾ ਲੱਗਦਾ ਜਿਹੜੇ ਓਏ ਕਹਿ ਕੇ ਆਵਾਜ਼ ਮਾਰਦੇ ਨੇ ਨਾ, ਉਹ ਉਹਨਾਂ ਦੇ ਨਾਲ ਜੁੜ ਕੇ। ਇਸੇ ਤਰੀਕੇ ਨਾਲ ਹੁਣ ਮੈਂ ਜਿੱਦਾਂ ਪਿੰਡ ਦੇ ਵਿੱਚ ਰਹਿੰਦਾ, ਭਾਵੇਂ ਮੈਂ ਨੌਕਰੀ ਲੁਧਿਆਣੇ ਕਰਦਾ, ਉੱਥੇ ਚਲਿਆ ਜਾਂਦਾ, ਪਰ ਇਸ ਸਾਰੇ ਸਿਸਟਮ ਦੇ ਨਾਲ ਜੁੜ ਕੇ ਮੇਰੇ ਅੰਦਰੋਂ ਖੁਸ਼ੀ ਮਿਲਦੀ ਹੈ। ਤੇ ਉਹਦੇ ਵਿੱਚੋਂ ਇਹ ਸਾਰੀਆਂ ਗੱਲਾਂ ਆਉਂਦੀਆਂ ਨੇ ਵੀ ਤੁਸੀਂ ਜਿਹਦੇ ਵਿੱਚੋਂ ਹੈਗੇ ਹੋ, ਜਿੱਥੇ ਤੁਹਾਡੀਆਂ ਜੜ੍ਹਾਂ ਹੈਗੀਆਂ, ਜਿੱਥੇ ਤੁਹਾਡੇ ਰੂਟਸ ਨੇ, ਉਹਨਾਂ ਰੂਟਸ ਦੇ ਨਾਲ ਜੁੜ ਕੇ ਉਹਨਾਂ ਲੋਕਾਂ ਦੇ ਸਾਰੇ ਐਕਸਪੀਰੀਅੰਸਿਸ ਨੂੰ, ਉਹਨਾਂ ਸਾਰੇ ਅਨੁਭਵਾਂ ਨੂੰ ਜਿਨ੍ਹਾਂ ਨੂੰ ਹੁਣ ਤੱਕ ਇਤਿਹਾਸ ਨੇ ਕਿਸੇ ਖਾਤੇ 'ਚ ਨਹੀਂ ਰੱਖਿਆ, ਹੈ ਨਾ।
ਹੂੰ।
ਜੱਟ ਬੂਟ ਸ਼ਬਦ ਵਰਤਿਆ ਜਾਂਦਾ ਰਿਹਾ, ਜਦ ਕਿ ਮਸਲਾ ਇਹ ਆ ਵੀ ਇਹ ਕਿਰਤੀ ਜਮਾਤ ਹੈ।
ਹਾਂ ਹਾਂ।
ਸਾਰੇ ਜੱਟ ਓਨੇ ਥਾਰਾਂ ਵਾਲੇ ਤੇ ਉਹ ਵੱਡੇ ਵੱਡੇ ਉਹ ਕੋਠੀਆਂ ਵਾਲੇ ਨਹੀਂ ਹੈਗੇ, ਔਰ ਸਾਡੇ ਵਰਗੇ ਸਧਾਰਨ ਬਹੁ ਗਿਣਤੀ ਇੱਦਾਂ ਦੀਆਂ ਦੀ ਹੈ, ਹਨਾ।
ਬਹੁਤ ਗਿਣਤੀ ਹੈ।
68% ਜਿਹੜੀ ਪੰਜਾਬ ਦੀ ਕਿਸਾਨੀ ਉਹ 5 ਏਕੜ ਤੋਂ ਘੱਟ ਵਾਲੀ ਹੈ। ਅਸੀਂ ਉਹਨਾਂ ਲੋਕਾਂ ਦੇ ਵਿੱਚੋਂ ਆ ਤੇ ਉਹਨਾਂ ਲੋਕਾਂ ਦੇ ਗਿਆਨ ਨੂੰ ਸਿੰਚਿਤ ਕਰਨਾ ਤੇ ਉਹਨਾਂ ਲੋਕਾਂ ਦੇ ਬਾਰੇ ਐਕਸਪੀਰੀਅੰਸਿਸ ਨੂੰ ਲੈ ਕੇ ਆਉਣਾ ਮੁੱਖ ਧਾਰਾ ਦੇ ਵਿੱਚ, ਲਿਟਰੇਚਰ ਦੇ ਵਿੱਚ, ਯਾਨੀ ਉਹਦੇ ਵਿੱਚੋਂ ਕਿਤੇ ਇਹ ਕਿਤਾਬ ਇਸ ਤਰ੍ਹਾਂ ਦੀ ਸਾਹਮਣੇ।
ਯਾ ਜਿਹੜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ। ਹੂੰ। ਇਦਾਂ ਨਿਕਲ ਆਈ ਆ।
ਹਾਂ,
ਤੁਸੀਂ ਰੋਜ਼ ਯੂਨੀਵਰਸਿਟੀ ਜਾਂਦੇ ਆ, ਉੱਥੇ ਇੱਕ ਬਹੁਤ ਤੁਹਾਡੀ ਜੌਬ ਅਲੱਗ ਕਿਸਮ ਦੀ ਆ। ਤੁਸੀਂ ਚੰਗੀ ਖੇਤੀ ਰਸਾਲੇ ਨੂੰ, ਮਤਲਬ ਮੈਂ ਦੱਸ ਹੀ ਦੇਵਾਂ ਕਿ ਬਾਈ ਹੁਣੀ ਉਹਦੇ ਪੰਜਾਬੀ ਸੈਗਮੈਂਟ ਦੇ ਐਡੀਟਰ ਨੇ। ਇੱਕ ਅੱਖਰੀ ਗਿਆਨ ਹੋਰ ਚੀਜ਼ ਆ, ਪਰ ਇਹ ਤੁਹਾਡੇ ਐਕਸਪੀਰੀਅੰਸ ਚੋਂ ਨਿਕਲੀ ਚੀਜ਼ ਆ। ਮੈਂ ਤਾਂ ਇਹ ਗੱਲ ਪੁੱਛਦਾ, ਐਡਾ ਮਤਲਬ ਯੂਨੀਵਰਸਿਟੀ ਦੇ ਪ੍ਰੋਫੈਸਰ ਜਿਹੜੇ ਆ, ਉਹਦੇ ਲਈ ਇਹੋ ਜਿਹਾ ਅਨੁਭਵ ਜਿਹੜਾ ਆ, ਹਨਾ?
ਮੈਂ ਤੁਹਾਡੀ ਗੱਲ ਸਮਝ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹਾਂ।
ਆਪਣੇ ਕੋਲੇ ਨਾ ਸਮਾਂ ਆਮ ਤੌਰ ਤੇ ਹੁੰਦਾ, ਬਹੁਤ ਸਾਰੇ ਕੰਮ ਕਰਨ ਦੀ ਸਮਰੱਥਾ ਵੀ ਹੁੰਦੀ ਆ।
ਹਾਂ। ਅੱਛਾ। ਹੂੰ।
ਆਪਾਂ ਇਸ ਕਰਕੇ ਨਹੀਂ ਕਰ ਪਾਉਂਦੇ ਵੀ ਮਤਲਬ ਸ਼ਾਇਦ ਅਸੀਂ ਕਰਨ ਦੀ ਕੋਸ਼ਿਸ਼ ਨਹੀਂ ਕਰਦੇ ਉਹ ਸਾਰਾ ਕੁਝ।
ਠੀਕ ਹੈ।
ਯਾਨੀ ਹੁਣ ਲਿਟਰੇਚਰ ਦੇ ਵਿੱਚ ਵੀ ਮੈਂ ਕਾਫੀ ਸਰਗਰਮ ਰਹਿੰਦਾ, ਮੈਨੂੰ ਇੱਧਰ ਉੱਧਰ ਸਮਾਗਮਾਂ ਤੇ ਵੀ ਜਾਣਾ ਪੈਂਦਾ ਤੇ ਮੇਰਾ ਆਪਣਾ ਕੰਮ ਪੜ੍ਹਨ ਲਿਖਣ ਦਾ ਵੀ ਚੱਲਦਾ ਰਹਿੰਦਾ।
ਜਾਣਾ ਪੈਂਦਾ।
ਮੈਨੂੰ ਕੋਈ ਕਹਿੰਦਾ ਰਹਿੰਦਾ ਨਾ ਵੀ ਫਲਾਣੇ ਸਮਾਗਮ ਦੇ ਉੱਤੇ ਆਉਣਾ ਜਾਂ ਫਲਾਣੇ ਥਾਂ ਪੇਪਰ ਪੜ੍ਹਨਾ, thank you Suresh. ਮੈਂ ਅਮੂਮਨ ਮਨਾ ਨਹੀਂ ਕਰਦਾ, ਚਲਿਆ ਜਾਂਦਾ ਉਸ ਫੰਕਸ਼ਨ ਤੇ ਪੇਪਰ ਪੜ੍ਹਨ ਲਈ ਜਾਂ ਹੋਰ ਸਾਰੇ ਥਾਵਾਂ ਦੇ ਉੱਤੇ, ਲਿਖਣ ਪੜ੍ਹਨ ਦਾ ਵੀ ਚੱਲਦਾ ਰਹਿੰਦਾ ਤੇ ਖੂਹ ਦੇ ਉੱਤੇ ਕੰਮ ਵੀ ਕਰਦਾ ਰਹਿੰਦਾ, ਨਾਲ ਦੀ ਨਾਲ ਨੌਕਰੀ ਜਿਹੜੀ ਹੈ। ਗੱਲ ਇਹ ਹੁੰਦੀ ਹੈ ਕਿ ਤੁਸੀਂ ਇੰਜੋਏ ਕਰ ਰਹੇ ਹੋ ਕੰਮ ਕਰਦੇ ਆ ਕਿ ਨਹੀਂ ਉਹ ਸਾਰੇ ਕਾਸੇ ਨੂੰ। ਜੇ ਤੁਸੀਂ ਕਿਸੇ ਕੰਮ ਨੂੰ ਇੰਜੋਏ ਕਰ ਰਹੇ ਨਾ ਤੇ ਤੁਸੀਂ ਜ਼ਿਆਦਾ ਕੰਮ ਵੀ ਕਰ ਸਕਦੇ ਹੋ। ਜੇ ਤੁਹਾਡੇ ਉੱਤੇ ਥੋਪਿਆ ਗਿਆ ਉਹ ਸਾਰਾ ਕੁਝ, ਫਿਰ ਤੁਸੀਂ ਇੱਕ ਕੰਮ ਵੀ ਨਹੀਂ ਚੱਜ ਨਾਲ ਕਰ ਸਕਦੇ। ਬਹੁਤ ਸਾਰੇ ਲੋਕ ਨੇ ਜਿਹੜੇ ਇਕੱਲੀ ਨੌਕਰੀ ਕਰਦੇ ਆ, ਉਹਨੂੰ ਵੀ ਇੰਜੋਏ ਨਹੀਂ ਕਰਦੇ ਕਿਉਂਕਿ ਉਹਨਾਂ ਨੂੰ ਕਰਨਾ ਪੈ ਰਿਹਾ ਮਜਬੂਰੀ ਦੇ ਵਿੱਚੋਂ।
ਹੂੰ।
ਮੈਂ ਨੌਕਰੀ ਨੂੰ ਵੀ ਇੰਜੋਏ ਕਰਦਾ, ਮੈਂ ਨਾਲ ਦੀ ਨਾਲ ਇੱਥੇ ਸਵੇਰ ਨੂੰ ਜਿਵੇਂ ਮੇਰਾ ਥੋੜ੍ਹਾ ਅਰਲੀ ਸ਼ੁਰੂ ਹੋ ਜਾਂਦਾ ਕੰਮ।
ਹੂੰ।
ਮੇਰਾ ਇੱਕ ਦੋਸਤ ਆ, ਉਹ ਇਹ ਗੱਲ ਕਹਿੰਦਾ ਹੁੰਦਾ ਬਈ ਜੇ ਤੁਹਾਡੇ ਉੱਤੇ ਬਰਡਨ ਵੱਧ ਰਿਹਾ ਨਾ ਤੇ ਆਪਣੇ ਵਾਲੇ ਸਮੇਂ 'ਚੋਂ ਥੋੜ੍ਹਾ ਜਿਹਾ ਹੋਰ ਸਮਾਂ ਕੱਢ ਲਓ।
ਹੂੰ। ਹੂੰ।
ਯਾਨੀ ਫਿਰ ਮੈਂ ਉਹਨੂੰ ਪੁੱਛਦਾ ਹੁੰਦਾ ਵੀ ਤੂੰ ਆਪਣੇ ਲਈ ਕਿਹੜਾ ਸਮਾਂ ਰੱਖਿਆ? ਉਹ ਕਹਿੰਦਾ ਮੈਂ ਦਿਨ ਦਾ 25ਵਾਂ ਘੰਟਾ ਆਪਣੇ ਲਈ ਰੱਖਿਆ ਆ।
ਵਾਹ।
ਤੇ ਤੁਸੀਂ ਇੱਕੋ ਟਾਈਮ ਦੇ ਉੱਤੇ ਖਾਸੇ ਬੜੇ ਕੰਮ ਕਰ ਸਕਦੇ ਹੁੰਦੇ, ਪਰ ਇਹਦੇ ਲਈ ਆਪਾਂ ਕੋਸ਼ਿਸ਼ ਕਰੀਏ, ਹੈ ਨਾ। ਕੋਸ਼ਿਸ਼ ਜਦੋਂ ਕਰਦੇ ਹਾਂ ਫਿਰ ਹੋ ਵੀ ਜਾਂਦਾ ਇਹ ਸਾਰਾ ਕੁਝ ਹੋ ਜਾਂਦਾ। ਨਹੀਂ ਤਾਂ ਆਮ ਤੌਰ ਤੇ ਅਸੀਂ ਵਿਹਲੇ ਬੂਲੇ ਬਹਿ ਕੇ ਗੱਪਾਂ ਮਾਰ ਕੇ ਆਪਣਾ ਬਹੁਤਾ ਸਮਾਂ ਖਰਾਬ ਕਰ ਲੈਂਦੇ ਹਾਂ।
ਹੂੰ। ਹੂੰ।
ਤੇ ਉਹਦੀ ਥਾਂ ਦੇ ਉੱਤੇ ਆ ਬਈ ਜੇ ਤੁਸੀਂ ਉਹਨੂੰ ਪ੍ਰੋਡਕਟਿਵ ਬਣਾਉਣ ਦੀ ਕੋਸ਼ਿਸ਼ ਕਰੋ ਤਾਂ ਬਹੁਤ ਸਾਰਾ ਕੰਮ ਹੋ ਜਾਂਦਾ ਨਾ। ਨਾਲ ਦੀ ਨਾਲ ਤੁਸੀਂ ਦੇਖਿਆ ਹੋਣਾ ਪੁਰਾਣੇ ਬਜ਼ੁਰਗ ਹੁੰਦੇ ਸੀਗੇ, ਅੰਕਲ ਉਹਨਾਂ ਨੇ ਤਾਂ ਦੇਖਿਆ ਇਹ, ਅਸੀਂ ਵੀ ਦੇਖੇ, ਉਹ ਸਰਦੀਆਂ ਨੂੰ ਨਾ ਜਦੋਂ ਬੈਠਦੇ ਹੁੰਦੇ ਸੀ ਵਿਹਲੇ, ਮਤਲਬ ਜਦੋਂ ਵਿਹਲ ਦੇ ਦਿਨ ਆ ਗਏ, ਉਹ ਸਾਣ ਕੱਢੀ ਜਾਂਦੇ ਸੀ, ਸਾਣ ਕੱਢਦੇ ਰਹਿੰਦੇ ਸੀ ਉਹ।
ਹੂੰ।
ਸਾਣ ਉਹਨਾਂ ਨੇ ਪਹਿਲਾਂ ਭਿਉਂਤੀ ਹੁੰਦੀ ਸੀ, ਜਿਹਨੂੰ ਪਟਸਨ ਕਹਿੰਦੇ ਆ ਉੱਧਰ ਬਿਹਾਰ ਦੇ ਵਿੱਚ, ਤਾਂ ਉਹਨੂੰ ਸਣ ਕਹਿੰਦੇ ਸੀ ਆਪਣੇ ਇੱਥੇ।
ਹੂੰ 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 ਹੂੰ।
ਉਹ ਕੀ ਕਰਦੇ, ਪਹਿਲਾਂ ਛੱਪੜ 'ਚ ਭਿਉਂਤੀ ਹੁੰਦੀ ਸੀ ਉਹ ਪੁਰਾਣੀ ਸਣ ਲਿਆ ਕੇ ਤਾਂ ਉਹਦੇ ਉਹ ਕਾਨੇ ਭੰਨ ਭੰਨ ਕੇ ਲਟਾਂ ਉਤਾਰੀ ਜਾਂਦੇ ਸੀ।
ਹੂੰ।
ਫਿਰ ਉਹ ਗੱਲਾਂ ਨਾਲੇ ਗੱਲਾਂ ਕਰੀ ਜਾਂਦੇ ਸੀ। ਫਿਰ ਉਹਨੇ ਕੀ ਕਰਨਾ ਸੀ ਵੀ ਉਹਦੀਆਂ ਨਾਲੇ ਲਟਾਂ ਨੂੰ ਸਿੱਧੀਆਂ ਕਰੀ ਜਾਣਾ, ਫਿਰ ਉਹ ਰੱਸਾ ਵੱਟੀ ਜਾਣਾ ਬੈਠੇ ਬੈਠੇ, ਹੈ ਨਾ। ਉਹ ਮਤਲਬ ਇਸੇ ਤਰੀਕੇ ਨਾਲ ਤੁਸੀਂ ਕਦੇ ਔਰਤਾਂ ਦੇਖੀਆਂ ਹੋਣੀਆਂ, ਉਹ ਕਦੇ ਵਿਹਲੀਆਂ ਨਹੀਂ ਬੈਠਦੀਆਂ ਹੁੰਦੀਆਂ। ਹੁਣ ਤਾਂ ਚਲੋ ਸਮਾਂ ਬਦਲ ਗਿਆ, ਉਹ ਬੈਠੀਆਂ ਬੈਠੀਆਂ ਮਟਰ ਕੱਢਦੀਆਂ ਰਹਿੰਦੀਆਂ, ਗੱਲਾਂ ਕਰਦੀਆਂ ਕਰਦੀਆਂ ਸਬਜ਼ੀ ਚੀਰਦੀਆਂ ਰਹਿੰਦੀਆਂ, ਕਈ ਸਵੈਟਰ ਬੁਣਦੀਆਂ ਰਹਿੰਦੀਆਂ।
ਹਾਂ। ਹੂੰ।
ਅਸੀਂ ਕੀ ਕਰਦੇ ਹਾਂ ਵੀ ਜਦੋਂ ਅਸੀਂ ਗੱਲਾਂ ਕਰਨੀਆਂ ਹੋਣ, ਅਸੀਂ ਕਹਿੰਦੇ ਵੀ ਵਿਹਲੇ ਹੋਈਏ, ਹੱਥ ਵਿਹਲੇ ਹੋਣ ਸਾਡੇ। ਜਦੋਂ ਤੁਸੀਂ ਇੱਦਾਂ ਕੰਮ ਕਰਨਾ ਸ਼ੁਰੂ ਕਰਦੇ ਹੋ ਤਾਂ ਫਿਰ ਗੋਲਡੀ ਚੀਜ਼ਾਂ ਆਪਣੇ ਆਪ ਸੈਟਲ ਹੋ ਜਾਂਦੀਆਂ, ਜੇ ਨਾ ਕਰਨੀਆਂ ਹੋਣ ਫਿਰ ਨਹੀਂ ਵੀ ਹੁੰਦੀਆਂ। ਪੰਜਾਬ ਦੀ ਨੌਜਵਾਨੀ ਨੂੰ ਬਦਨਾਮ ਕੀਤਾ ਗਿਆ ਕਿ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਨਸ਼ਿਆਂ ਵੱਲ ਨੂੰ ਪੈ ਗਈ, ਇਹ ਆਹ ਹੋ ਗਈ। ਹੁਣ ਤੁਹਾਡੇ ਸਾਹਮਣੇ ਦੋ ਮੁੰਡੇ ਬੈਠੇ ਆ, ਅਰਸ਼ੀ ਬੈਠਾ ਤੇ ਮਨਰਾਜ ਬੈਠਾ। ਅਸਲ ਵਿੱਚ ਨਸ਼ਿਆਂ ਦੇ ਨਾਲ ਨੌਜਵਾਨ ਦੇ ਜੁੜਨ ਦਾ ਜਿਹੜਾ ਰੁਝਾਨ ਹੈ ਉਹ ਇਕੱਲਤਾ ਚੋਂ ਪੈਦਾ ਹੁੰਦਾ। ਜਦੋਂ ਉਹ ਆਪਣੇ ਆਪ ਨੂੰ ਡਿਸਕਨੈਕਟਡ ਫੀਲ ਕਰਦਾ ਪਰਿਵਾਰ ਤੋਂ, ਸਮਾਜ ਤੋਂ, ਆਪਣੇ ਆਸੇ-ਪਾਸੇ ਚੋਂ, ਕਿਉਂਕਿ ਇਸ ਉਮਰ ਦੇ ਵਿੱਚ ਐਨਰਜੀ ਇੰਨੀ ਹੁੰਦੀ ਨਾ, ਉਸ ਐਨਰਜੀ ਨੇ ਚੈਨਲਾਈਜ਼ ਕਰਨਾ ਹੀ ਕਰਨਾ ਆਪਣੇ ਆਪ ਨੂੰ, ਉਹਨੇ ਐਕਸਪ੍ਰੈਸ ਕਰਨਾ ਹੀ ਕਰਨਾ। ਜੇ ਉਹਦੇ ਐਕਸਪ੍ਰੈਸ਼ਨ ਦਾ ਕੋਈ ਪੋਜ਼ਿਟਿਵ ਮੀਡੀਅਮ ਆਪਾਂ ਦੇ ਦਈਏ ਉਹਨਾਂ ਨੂੰ, ਹੈ ਨਾ, ਤਾਂ ਫਿਰ ਉਹ ਨਸ਼ਿਆਂ ਵੱਲ ਨਹੀਂ ਜਾਂਦਾ ਨੌਜਵਾਨ। ਜਿਵੇਂ ਇਹਨੇ ਮਨਰਾਜ ਨੇ ਘੋੜੀ ਲਈ ਆ, ਹੁਣ ਇਹ ਕੀ ਕਰਦਾ ਬਈ, ਇੱਥੇ ਆ ਕੇ ਜਦੋਂ ਇਹ ਸਕੂਲ ਜਾਂਦਾ, ਪਲੱਸ 1 ਚ ਪੜ੍ਹਦਾ, ਜਦੋਂ ਇਹਦੇ ਕੋਲ ਟਾਈਮ ਹੁੰਦਾ, ਸਗੋਂ ਇਹਦੇ ਨਾਲ ਹੋਰ ਦੋ ਦੋਸਤ ਆਉਂਦੇ ਨੇ, ਹੈ ਨਾ, ਆ ਕੇ ਘੋੜੀ ਦੇ ਖਰਖਰਾ ਲਾਉਂਦਾ, ਉਹਨੂੰ ਇੱਧਰ ਲਿਜਾਂਦਾ, ਇੱਧਰ ਲਿਜਾਂਦਾ, ਰੋਜ਼ ਸਵਾਰੀ ਵੀ ਕਰਦਾ ਤੇ ਉਹਨੂੰ ਮਤਲਬ ਫੇਰ ਤੋਰ ਕੇ ਪੂਰਾ ਧਿਆਨ ਰੱਖਦਾ। ਉਹਦੀ ਐਨਰਜੀ ਨੂੰ ਇੱਕ ਐਕਸਪ੍ਰੈਸ਼ਨ ਮਿਲ ਰਿਹਾ। ਉਹ ਐਕਸਪ੍ਰੈਸ਼ਨ ਜੇ ਇਹ ਨਾ ਹੋਵੇ ਇਹਦੇ ਕੋਲ ਸਾਰਾ ਕੁਝ, ਤਾਂ ਜ਼ਾਹਰ ਹੈ ਉਹ ਕੋਈ ਹੋਰ ਹੀ ਤਰੀਕਾ ਟੋਲੂਗਾ ਨਾ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਕਿਰਤ ਦੇ ਨਾਲ ਜੋੜਨਾ ਚਾਹੀਦਾ। ਦੁਨੀਆ ਦੇ ਵਿੱਚ ਗੋਲਡੀ, ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ, ਕੋਈ ਗਿਆਨ ਕਿਰਤ ਨਾਲੋਂ ਟੁੱਟ ਕੇ ਵੱਡਾ ਨਹੀਂ ਬਣ ਸਕਦਾ, ਹੈ ਨਾ। ਤਦੇ ਜਿਹੜੀ ਸਿੱਖੀ ਦੇ ਤਿੰਨ ਮੂਲਭੂਤ ਸਿਧਾਂਤ ਨੇ ਗੁਰੂ ਨਾਨਕ ਸਾਹਿਬ ਨੇ ਦਿੱਤੇ, ਉਹਨਾਂ ਵਿੱਚੋਂ ਕਿਰਤ ਕਰੋ ਬਹੁਤ ਪ੍ਰਮੁੱਖ ਹੈ। ਕਿਰਤ ਨਾਲ ਜੋੜਨਾ ਕੋਈ ਅਸੀਂ ਆਮ ਤੌਰ ਦੇ ਉੱਤੇ ਕੀ ਕਰ ਲਿਆ, ਸਾਡੇ ਦੋ ਦੋਸਤ ਕਹਿੰਦੇ ਨੇ, ਉਹ ਪੁੱਛਦੇ ਆ ਜਦੋਂ ਕੋਈ ਬੰਦਾ ਕਹਿੰਦਾ ਮੈਂ ਨੌਕਰੀ ਕਰਦਾ, ਉਹ ਕਹਿੰਦੇ ਸਰਕਾਰੀ ਨੌਕਰੀ ਹੈ, ਉਹਦਾ ਮਤਲਬ ਪਤਾ ਕੀ ਹੈ ਵੀ ਕਿਤੇ ਕੰਮ ਤਾਂ ਨਹੀਂ ਕਰਨਾ ਪੈਂਦਾ। ਇਹ ਪਰਸੈਪਸ਼ਨ ਬਣੀ ਹੋਈ ਵੀ ਸਰਕਾਰੀ ਨੌਕਰੀ ਵਾਲੇ ਕੰਮ ਨਹੀਂ ਕਰਦੇ। ਅਸੀਂ ਇਹ ਗੱਲ ਬਣਾ ਲਈ। ਵਿਦੇਸ਼ ਤੋਂ ਆਉਣ ਵਾਲੇ ਕਿਸੇ ਨੂੰ ਪੁੱਛੋ ਵੀ ਬਾਈ ਜੀ ਤੂੰ ਉੱਥੇ ਕੀ ਕੰਮ ਕਰਦਾ, ਉਹ ਕਹਿੰਦੇ ਕੰਮ ਨਹੀਂ ਮੈਂ ਕਰਦਾ ਕੋਈ, ਬਸ ਇਦਾਂ ਹੀ ਦੇਖਣ। ਮਸਲਾ ਇਹ ਆ ਵੀ ਕੰਮ ਨੂੰ ਕਰਨਾ ਅਸੀਂ ਬੁਰਾ ਗਿਣ ਲਿਆ ਬਹੁਤ। ਪਿਛਲੇ ਸਮੇਂ ਦੇ ਵਿੱਚ ਹੋਇਆ ਇਹ, ਪੰਜਾਬ ਦੇ ਵਿੱਚ ਬਹੁਤ ਸਾਰੇ ਨਾ ਪਸ਼ੂ ਘਟ ਗਏ। ਹੁਣ ਇਸ ਵੇਲੇ ਪਸ਼ੂ ਪਾਲਣ ਨਵੀਂ ਪੀੜ੍ਹੀ ਦੇ ਲਈ ਕੋਈ ਬਹੁਤ ਚੰਗਾ ਕਿੱਤਾ ਨਹੀਂ ਰਿਹਾ, ਕਿਉਂਕਿ ਕੰਮ ਕਰਨਾ ਪੈਂਦਾ ਉਹ। ਇਹ ਸਾਰੇ ਨੂੰ ਕੰਮ ਨਾਲ ਜੋੜ ਕੇ ਹੀ ਪੰਜਾਬ ਨੂੰ ਅੱਗੇ, ਪੰਜਾਬ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਰ ਉਹਨਾਂ ਵਿੱਚੋਂ ਬਹੁਤ ਸਾਰਿਆਂ ਦੇ ਵਿੱਚੋਂ ਹੱਲ ਇਹ ਆ ਵੀ ਅਸੀਂ ਕਿਰਤ ਨਾਲ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਜੋੜ ਕੇ ਰੱਖੀਏ। ਇਹ ਮੇਰੀ ਇੱਛਾ, ਜਾਣੀ ਕਿ ਉਹਦੇ ਵਿੱਚੋਂ ਇਹ ਸਾਰੇ ਅੰਸ਼ ਜਿਹੜੇ ਨੇ ਉਹ ਨਵੀਂ ਪੀੜ੍ਹੀ ਦੇ ਲਈ ਮੈਂ ਕਰਨ ਦੀ ਕੋਸ਼ਿਸ਼ ਕੀਤੀ ਹੈ ਇਸ ਕਿਤਾਬ ਦੇ ਰੂਪ ਦੇ ਵਿੱਚ।
ਇਹੀ Jatt Vidiya.
ਇਹੀ ਜੱਟ, ਮਤਲਬ ਕਿਰਤ ਹੀ ਅਸਲ ਦੇ ਵਿੱਚ Jatt Vidiya ਹੈ।
ਬਸ।
ਕਿਰਤ ਨਾਲ ਜੁੜੇ ਹੋਣਾ ਹੀ Jatt Vidiya ਹੈ, ਕੋਈ ਜਾਤੀ ਉਹ ਗੌਰਵ ਵਾਲੀ ਗੱਲ ਨਹੀਂ ਹੈਗੀ। ਆਪਣੀ ਭਾਸ਼ਾ ਉੱਤੇ, ਆਪਣੇ ਕਿੱਤੇ ਉੱਤੇ ਤੇ ਆਪਣੇ ਸੱਭਿਆਚਾਰ ਦੇ ਉੱਤੇ ਮਾਣ ਬੰਦੇ ਦਾ ਉਦੋਂ ਟੁੱਟਦਾ ਜਦੋਂ ਇਹ ਸਾਰੀਆਂ ਚੀਜ਼ਾਂ
ਇਹ ਕੋਈ
ਉਹਨੂੰ ਠੀਕ ਤਰੀਕੇ ਨਾਲ ਰੁਜ਼ਗਾਰ, ਇੱਜ਼ਤ ਦੇਣ ਤੋਂ ਇਨਕਾਰੀ ਹੋ ਜਾਂਦੀਆਂ, ਹੈ ਨਾ? ਤੇ ਪੰਜਾਬੀਆਂ ਦਾ ਆਪਣੀ ਭਾਸ਼ਾ ਦੇ ਉੱਤੇ ਮਾਣ ਬਣਿਆ ਰਹਿਣਾ ਚਾਹੀਦਾ, ਆਪਣੇ ਖਿੱਤੇ ਦੇ ਉੱਤੇ ਮਾਣ ਬਣਿਆ ਰਹਿਣਾ ਚਾਹੀਦਾ, ਆਪਣੇ ਕਿੱਤੇ ਦੇ ਉੱਤੇ ਮਾਣ ਬਣਿਆ ਰਹਿਣਾ ਚਾਹੀਦਾ।
ਕੋਈ ਦੋ ਰਾਵਾਂ।
ਇਹਦੇ ਲਈ ਜ਼ਰੂਰੀ ਇਹ ਆ ਕਿ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ, ਉਹਨਾਂ ਨੂੰ ਕਿਰਤ ਦੇ ਨਾਲ, ਖੇਤੀ ਦੇ ਨਾਲ, ਇਹ ਸਾਰੇ ਕਾਸੇ ਦੇ ਨਾਲ ਜੋੜਿਆ ਜਾਵੇ। ਮੈਂ ਇਹ ਨਹੀਂ ਕਹਿੰਦਾ ਵੀ ਉਸੇ ਤਰੀਕੇ ਨਾਲ ਹੀ ਜਿਵੇਂ ਅੱਜ ਤੋਂ 40 ਸਾਲ ਪਹਿਲਾਂ ਸੀ ਉਵੇਂ ਉਵੇਂ ਨਹੀਂ ਹੋ ਸਕਦਾ, ਪਰ ਨਵੇਂ ਪ੍ਰਸੰਗ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਦੀ ਨਵੀਂ ਵਿਆਖਿਆ ਹੋਣੀ ਚਾਹੀਦੀ ਹੈ।
ਵਿਆਖਿਆ ਹੋਣੀ ਚਾਹੀਦੀ ਹੈ।
ਸਾਡੇ ਜਿਹੜੇ ਪਰਿਵਾਰ ਨੇ ਨਾ, ਉਹਨਾਂ ਪਰਿਵਾਰਾਂ ਨੂੰ ਇਸ ਗੱਲ ਦੇ ਉੱਤੇ ਮਾਣ ਨਾ ਹੋਵੇ ਕਿ ਉਹਨਾਂ ਦੇ ਬੱਚੇ ਕੋਈ ਕੰਮ ਨਹੀਂ ਕਰਦੇ ਤੇ ਉਹ ਮਤਲਬ ਬਾਕੀ ਬੱਚਿਆਂ ਨਾਲੋਂ ਇਸ ਕਰਕੇ ਵੱਡੇ ਤੇ ਵੱਖਰੇ ਨੇ ਕਿ ਉਹ ਕੋਈ ਕੰਮ ਹੀ ਨਹੀਂ ਕਰਨਾ ਪੈਂਦਾ ਉਹਨਾਂ ਨੂੰ। ਇੱਦਾਂ ਨਾ ਹੋਵੇ, ਬਲਕਿ ਉਹਨਾਂ ਨੂੰ ਇਹ ਹੋਵੇ ਕਿ ਉਹ ਬਹੁਤ ਸਾਰਾ ਕੰਮ ਕਰਦੇ ਆ, ਇਸ ਕਰਕੇ ਵੱਖਰੇ ਨੇ ਬਾਕੀ ਦੇ ਨਾਲੋਂ।
ਦੇਬੀ ਬਾਈ ਨੇ ਨੋਟ ਲਿਖਿਆ, ਦੇਬੀ ਮਖਸੂਸਪੁਰੀ ਜੀ ਨੇ।
ਦੇਬੀ ਹੋਰਾਂ ਦੇ ਨਾਲ ਮੇਰਾ ਪੁਰਾਣਾ ਪਿਆਰ ਹੈ। ਮੈਂ ਉਹਨਾਂ ਦਾ ਬਹੁਤ ਮੁਰੀਦ ਹਾਂ। ਜਾਣੀ ਸ਼ਾਇਰੀ ਦੇ ਪ੍ਰਸੰਗ ਦੇ ਵਿੱਚ ਜਿਹਨਾਂ ਨੇ ਪਾਪੂਲਰ ਸ਼ਾਇਰੀ ਕੀਤੀ ਹੈ ਤੇ ਲੋਕਾਂ ਦੀਆਂ ਜਜ਼ਬਿਆਂ ਨੂੰ ਜ਼ਬਾਨ ਦਿੱਤੀ, ਦੇਬੀ ਬਾਈ ਉਹਨਾਂ ਦੇ ਵਿੱਚੋਂ ਇੱਕ ਨੇ। ਮੈਂ ਚਾਹੁੰਦਾ ਸੀਗਾ ਕਿ ਉਹ ਲੰਬੀ ਭੂਮਿਕਾ ਲਿਖਣ ਕਿਤਾਬ ਦੀ, ਉਹ ਚਾਹੁੰਦੇ ਵੀ ਸੀ, ਪਰ ਉਹ ਕੈਨੇਡਾ ਦੇ ਵਿੱਚ ਸੀ ਤੇ ਉਹਨਾਂ ਨੇ ਅੱਖ ਦਾ ਆਪਰੇਸ਼ਨ ਕਰਵਾਇਆ ਸੀ ਉਹਨਾਂ ਦਿਨਾਂ 'ਚ।
ਓਹੋ।
ਤੇ ਫਿਰ ਉਹ ਕਹਿੰਦੇ ਵੀ ਮੈਂ ਇੱਕੋ ਹੀ ਸਫ਼ਾ ਲਿਖੂੰਗਾ, ਤੇ ਅਜੇ ਮੈਂ ਉਹਨਾਂ ਨੂੰ ਕਿਤਾਬ ਦੇਣ ਜਾ ਨਹੀਂ ਸਕਿਆ। ਆਪਾਂ ਥੋੜ੍ਹੇ ਦਿਨਾਂ ਤੱਕ ਬਣਾਉਂਦੇ ਸਿਲਸਿਲਾ, ਉਹਨਾਂ ਨੂੰ ਮਿਲ ਕੇ ਤੇ ਕਿਤਾਬ ਦੇ ਕੇ ਆਉਂਦੇ।
ਆ ਗਏ ਨੇ ਇੰਡੀਆ?
ਹਾਂ, ਇੰਡੀਆ ਆਏ ਹੋਏ ਨੇ। ਤੇ ਬਸ ਇਹ ਉਹਨਾਂ ਦਾ ਮਤਲਬ ਛੋਟੇ ਭਰਾ ਲਈ ਪਿਆਰ ਵਾਲਾ ਕੰਮ ਹੈ ਜਿੱਦਾਂ ਮੈਂ ਲਿਖਿਆ।
ਇਹ 'ਚ ਕੋਈ ਦੋ ਰਾਵਾਂ ਨਹੀਂ। ਗੱਲ ਇਹ ਆ ਕਿ ਗੁੜ ਕੱਢਦੇ ਕੱਢਦੇ ਐਵੇਂ ਕੈਮਰਾ ਹੀ ਔਨ ਕੀਤਾ ਆ, ਕਿਉਂਕਿ ਸਿਲਸਿਲੇਵਾਰ ਇੱਦਾਂ ਬੈਠ ਕੇ ਕੰਮ ਕਰਨ ਦਾ, ਗੱਲ ਕਰਨ ਦੀ ਤਾਂ ਹੈ ਕੋਈ ਨਹੀਂ ਸੀ ਸਾਡੀ। ਬਾਕੀ ਬੁੱਕ ਜਿਹੜੀ ਆ, ਇਹ ਚੇਤਨਾ ਪ੍ਰਕਾਸ਼ਨ ਵਾਲਿਆਂ ਨੇ ਛਾਪੀ ਆ। ਜਿਹੜਾ ਨੰਬਰ ਵਗੈਰਾ ਆ, ਉਹ ਥੱਲੇ ਚੇਤਨਾ ਪ੍ਰਕਾਸ਼ਨ ਦਾ ਚੱਲਦਾ ਆ। ਬਾਈ ਦਾ ਨੰਬਰ ਇਸ ਲਈ ਨਹੀਂ ਦੇ ਸਕਦੇ, ਉਹਦਾ ਕਾਰਨ ਇਹ ਹੁੰਦਾ ਆ ਕਿ ਇਹਨਾਂ ਨੂੰ ਇੱਕ ਦਿਨ 'ਚ ਵੈਸੇ ਹੀ ਬਹੁਤ ਸਾਰੇ ਇਹਨਾਂ ਦੇ ਕੰਮ ਦੇ ਸਿਲਸਿਲੇ 'ਚ
ਤੁਹਾਡੇ ਵਾਲਾ ਮੇਰੇ ਵਾਲਾ ਹੀ ਆ, ਇੱਕੋ ਹੀ ਆ।
ਤੇ ਬਾਕੀ ਜੇ ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਭੇਜ ਦਿਓ ਮੈਸੇਜ ਜਾਂ ਕਮੈਂਟ ਕਰਕੇ ਪੁੱਛ ਲਿਓ, ਉਹਦੇ ਬਾਰੇ ਆਪਾਂ ਜ਼ਰੂਰ ਇਹਨਾਂ ਨੂੰ ਕਿਤੇ ਸਵਾਲ ਮੈਂ ਦੱਸ ਦੂੰਗਾ ਵੀ ਆਹ ਆਏ ਨੇ, ਤਾਂ ਆਪਾਂ ਨੈਕਸਟ ਵੀਡੀਓ 'ਚ ਕਰ ਸਕਦੇ ਹਾਂ। ਤੇ ਰਹੀ ਗੱਲ ਬੁੱਕ ਕਿੱਥੋਂ ਲੈ ਸਕਦੇ ਆ, ਉਹ ਮੈਂ ਦੱਸਤਾ ਤੁਹਾਨੂੰ। ਚੇਤਨਾ ਪ੍ਰਕਾਸ਼ਨ ਦਾ ਨੰਬਰ ਤੇ ਐਡਰੈਸ ਥੱਲੇ ਡਿਸਪਲੇ ਕਰਦਾ। ਸਨੀ ਬਾਈ ਆ ਸਾਡਾ, ਸਨੀ ਗੁਲਾਟੀ ਬਾਈ, ਉਹ ਵੀਰ ਨੂੰ ਫੋਨ ਕਰ ਲਿਓ, ਉਹ ਤੁਹਾਨੂੰ ਪਾਰਸਲ ਭੇਜ ਦੂਗੇ ਕਿਤਾਬ ਦਾ। ਕਿਤਾਬ ਵਾਕਈ ਪੜ੍ਹਨ ਯੋਗ ਕਿਤਾਬ ਆ ਤੇ ਇਹ ਉਹਨਾਂ ਤੋਂ ਤੁਸੀਂ ਘਰੇ ਬੈਠੇ ਮੰਗਵਾ ਸਕਦੇ ਆ। ਮੇਰੇ ਖਿਆਲ ਨਾਲ ਸ਼ਾਇਦ ਆਨਲਾਈਨ ਪਲੇਟਫਾਰਮਸ 'ਤੇ ਵੀ ਹੋਵੇ, ਮੈਨੂੰ ਨਹੀਂ ਪਤਾ। ਤੇ Jatt Vidiya ਇਹਦਾ ਨਾਂ ਆ। ਸੋ ਵੀਡੀਓ ਚੰਗੀ ਲੱਗੀ ਹੋਵੇ, ਇਹਨੂੰ ਅੱਗੋਂ ਸ਼ੇਅਰ ਕਰ ਲਈਓ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਠੀਕ ਹੈ ਜੀ, ਆ ਗਿਆ ਜੀ, ਸਤਿ ਸ਼੍ਰੀ ਅਕਾਲ।